ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਵੀਰੇ, ਜਿਵੇਂ ਕਿ ਤੁਸੀਂ ਪੁਰਾਣੀ ਪਹਿਲੀ ਵੀਡੀਓ ਜਿਹੜੀ ਪਾਈ ਆਪਾਂ, ਉਹ ਦੇਖ ਲਈ ਹੋਣੀ ਹੈ, ਤੁਹਾਡੇ ਬਹੁਤ ਸਾਰੇ ਸਵਾਲ ਤਾਂ ਦੂਰ ਹੋ ਗਏ ਹੋਣਗੇ, ਪਰ ਜਿਵੇਂ ਜਿਵੇਂ ਵੀਰਾਂ ਨੇ ਵੀਡੀਓ ਦੇਖੀ ਹੈ ਨਾ, ਮੇਰੇ ਨਾਲ ਗੱਲਬਾਤ ਕੀਤੀ, ਤਾਂ ਉਹਦੇ 'ਚੋਂ ਬਹੁਤ ਸਾਰੇ ਜਨਰਲ ਕੁਐਸਚਨਸ ਇਦਾਂ ਦੇ ਸੀ ਜਿਹੜੇ ਕਾਮਨ ਜਿਹੇ ਸੀ, ਉਹ ਮੈਂ ਕੁਛ ਤੁਹਾਡੇ ਸਾਹਮਣੇ ਲੈ ਕੇ ਆਇਆ। ਤਾਂ ਇਹ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਇੱਕ ਤੁਹਾਡੇ ਨਾਲ ਬੇਨਤੀ ਹੈ ਵੀ ਮੈਂ ਕੋਸ਼ਿਸ਼ ਤਾਂ ਕੀਤੀ ਸੀ ਵੀ ਜਿਹੜੇ ਜਿਹੜੇ ਮਤਲਬ ਆਪਾਂ ਗਰੁੱਪ ਮੈਂ ਆਪਣੇ ਐਂਡ ਤੇ ਬਣਾ ਲਵਾਂ ਔਰ ਤੁਹਾਨੂੰ ਸਾਰਿਆਂ ਨੂੰ ਐਡ ਕਰ ਲਵਾਂ, ਪਰ ਉਹ ਪੋਸੀਬਲ ਨਹੀਂ ਹੋ ਪਾ ਰਿਹਾ, ਕਿਉਂਕਿ ਮੈਨੂੰ ਇਹ ਨਹੀਂ ਪਤਾ ਲੱਗ ਪਾ ਰਿਹਾ ਵੀ ਕੌਣ ਮਤਲਬ ਕਿੱਥੋਂ ਹੈ, ਕਿੱਥੋਂ ਬਿਲੋਂਗ ਕਰਦਾ, ਕਿਹੜੀ ਸਬ ਡਿਵੀਜ਼ਨ ਹੈ ਜਾਂ ਕਿਹੜੀ ਡਿਵੀਜ਼ਨ ਹੈ। ਤਾਂ ਮੇਰੀ ਬੇਨਤੀ ਇਹ ਸੀ ਵੀ ਤੁਹਾਡੇ ਕੋਲ ਗਰੁੱਪਸ ਤਾਂ ਆਲਰੇਡੀ ਬਣੇ ਹੋਣੇ ਆ, ਤੁਸੀਂ ਮੈਨੂੰ ਉਹਦੇ 'ਚ ਜੁਆਇਨ ਕਰਾ ਦਿਓ, ਤਾਂ ਆਪਾਂ ਜਿਹੜੇ ਤੁਹਾਡੇ ਕੁਐਰੀਜ਼ ਹੋਣਗੀਆਂ ਤਾਂ ਮੈਂ ਉਹਦੇ 'ਚ ਐਡਰੈਸ ਕਰ ਦੂੰਗਾ, ਤਾਂ ਉਹ ਆਪਣੀ ਕਲੈਰਿਟੀ ਹੋਰ ਆ ਜਾਊਗੀ, ਜਿਹਨੂੰ ਜਿਹਨੂੰ ਵੀ ਕੋਈ ਵੀ ਹੋਊਗੀ, ਜਿਹੜੇ ਤੁਹਾਡੇ ਗਰੁੱਪ ਬਣੇ ਹੋਏ ਆ ਉਵੇਂ। ਤੇ ਇੱਕ ਬੇਨਤੀ ਹੋਰ ਸੀ ਵੀ ਜਿਵੇਂ ਅਗਰ ਤੁਸੀਂ ਆਪਣੇ ਜਿਵੇਂ ਡਿਵੀਜ਼ਨ ਲੈਵਲ ਤੇ ਜਾਂ ਕੋਈ ਸਰਕਲ ਲੈਵਲ ਤੇ ਜਿੱਦਾਂ ਜਾਂ ਯੂਨੀਅਨ ਦੀ ਮੀਟਿੰਗ ਹੁੰਦੀ ਹੈ ਤੁਹਾਡੀ, ਜਾਂ ਤੁਸੀਂ ਉੱਦਾਂ ਆਪਸ 'ਚ ਇਕੱਠੇ ਹੋ ਸਕਦੇ ਹੋ, ਜਿਵੇਂ ਤੁਹਾਡੇ ਜਿੰਨੇ ਸਾਥੀ ਨੇ ALM ਵਾਲੇ 295/19 ਵਾਲੇ, ਤੁਸੀਂ ਆਪਸ 'ਚ ਇਕੱਠੇ ਹੋ ਸਕਦੇ ਹੋ, ਤੁਸੀਂ ਇਕੱਠੇ ਹੋ ਜਾਓ ਉਸ ਕਿਸੇ ਇੱਕ ਦਿਨ। ਜਿਵੇਂ ਮੰਨ ਲਓ ਤੁਸੀਂ 10 ਤਰੀਕ ਇਕੱਠਾ ਹੋਣਾ ਚਾਹੁੰਦੇ ਹੋ, 10 ਮਾਰਚ ਨੂੰ, ਤਾਂ ਮੈਨੂੰ ਤੁਸੀਂ 7-8 ਮਾਰਚ ਤੱਕ ਦੱਸ ਦਿਓ, ਤਾਂ ਮੈਂ ਉੱਥੇ ਤੁਹਾਡੇ ਕੋਲ 10 ਤਰੀਕ ਨੂੰ ਆ ਕੇ ਤੁਹਾਡੀਆਂ ਕੁਐਰੀਜ਼ ਐਡਰੈਸ ਕਰ ਦੂੰਗਾ, ਤੇ ਅਗਰ ਜਿਵੇਂ ਤੁਹਾਡੇ ਕੋਲ ਡਾਊਟਸ ਨੇ ਉਹ ਕਲੀਅਰ ਕਰ ਦੂੰਗਾ, ਜਾਂ ਤੁਹਾਡੇ ਮਨ 'ਚ ਕੋਈ ਸਵਾਲ ਆ ਉਹ ਕਲੀਅਰ ਕਰ ਦੂੰਗਾ, ਤੇ ਨਾਲੇ ਆਪਾਂ ਦੇਖ ਲਾਂਗੇ ਵੀ ਆਪਾਂ ਕੰਮ ਤੁਹਾਡਾ ਹੋਣਾ ਕਿਵੇਂ ਆ, ਹਨਾ। ਨਾਲੇ ਮੈਂ ਤੁਹਾਨੂੰ ਸਮਝਾ ਦੂੰਗਾ ਵੀ ਆਪਦਾ ਕਿੱਦਾਂ ਕਿੱਦਾਂ ਕਰਨਾ ਸਾਰਾ। ਤਾਂ ਹੁਣ ਆਪਾਂ ਸਵਾਲਾਂ ਵੱਲ ਚੱਲਦੇ ਹਾਂ। ਤਾਂ ਜਿਵੇਂ ਕਿ ਪਹਿਲਾ ਸਵਾਲ ਸੀਗਾ ਵੀ ਵੀਰ ਨਾਲ ਇੱਕ ਮੇਰੀ ਗੱਲ ਹੋਈ ਸੀ ਪਰਸੋਂ, ਤਾਂ ਸ਼ਾਇਦ ਉਹ ਬਟਾਲੇ ਤੋਂ ਸੀਗੇ ਵੀਰ, ਉਹ ਕਹਿੰਦੇ ਸੀ ਕਿ ਵੀ ਉਹਨਾਂ ਨੇ ਕਿਸੇ ਨਾਲ ਆਪਣੇ ਲੈਵਲ ਤੇ ਗੱਲ ਕੀਤੀ, ਤਾਂ ਉਹ ਕਹਿੰਦੇ ਵੀ ਤੁਹਾਡੀਆਂ ਜਿਹੜੀਆਂ ਪੁਰਾਣੀਆਂ ਰਿਟਰਨਾਂ ਭਰੀਆਂ ਨਹੀਂ ਹੋਈਆਂ, ਤਾਂ ਤੁਹਾਡਾ ਪੈਸੇ ਵਾਪਸ ਨਹੀਂ ਆਉਣੇ। ਤਾਂ ਵੀਰੇ, ਮੇਰੀ ਬੇਨਤੀ ਇਹ ਹੈ ਵੀ ਤੁਸੀਂ ਪੁਰਾਣੀਆਂ ਰਿਟਰਨਾਂ ਭਰਨ ਦਾ ਸੀਨ ਇਹਦੇ 'ਚ ਹੁਣ ਨਹੀਂ ਹੈਗਾ ਕੋਈ ਵੀ। ਮੰਨ ਲਓ ਨਹੀਂ ਵੀ ਭਰੀਆਂ ਹੋਈਆਂ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਉਹ ਤੁਹਾਡਾ ਜਦੋਂ ਆਪਾਂ ਰਿਟਰਨ ਹੁਣ ਫਾਈਲ ਕਰਾਂਗੇ, ਜਿਹੜਾ ਆਪਾਂ 10E ਤੁਹਾਡਾ ਸਭ ਦਾ ਫਾਈਲ ਹੋਣਾ, ਉਹ ਇਸੇ ਪਰਪਸ ਲਈ ਹੋਣਾ ਵੀ ਆਪਾਂ ਉਹ ਰਿਟਰਨ ਪੁਰਾਣੀ ਵੀ ਨਾਲ ਦਿਖਾ ਸਕੀਏ। ਤਾਂ ਮਤਲਬ ਇਹਦੇ 'ਚ ਵੀ ਕੋਈ ਪੁਰਾਣੀ ਰਿਟਰਨ ਭਰਨ ਵਾਲਾ ਸੀਨ ਨਹੀਂ। ਅਗਰ ਤੁਸੀਂ ਭਰੀ ਹੋਈ ਹੈ ਤਾਂ ਬਹੁਤ ਵਧੀਆ, ਅਗਰ ਨਹੀਂ ਭਰੀ ਹੋਈ ਤਾਂ ਵੀ ਕੋਈ ਵੱਡੀ ਗੱਲ ਨਹੀਂ, ਉਹ ਮੇਰੇ ਤੇ ਰਹੂਗਾ, ਉਹ ਮੈਂ ਆਪੇ ਐਡਜਸਟ ਕਰ ਦੂੰਗਾ। ਤੁਹਾਡਾ ਪੁਰਾਣੀ ਰਿਟਰਨ ਕਿਵੇਂ ਸੈੱਟ ਕਰਨੀ ਹੈ, ਕਿਵੇਂ ਕਰਨਾ, ਸਾਰਾ ਕੁਝ ਮੇਰੇ ਐਂਡ ਤੇ ਰਹੂਗਾ, ਉਹ ਮੈਂ ਆਪੇ ਹੀ ਕਰ ਦੂੰਗਾ। ਦੂਸਰੀ ਗੱਲ, ਉਹ ਬਹੁਤ ਜਾਣੇ ਪੁੱਛਦੇ ਆ ਵੀ ਰਿਟਰਨ ਭਰਨੀ ਕਦੋਂ ਆ? ਤਾਂ ਵੀਰੇ, ਆਪਾਂ ਰਿਟਰਨ ਥੋੜੀ ਭਰੀ ਜਾਣੀ ਹੈ ਮੇਨਲੀ ਬੇਸਿਕਲੀ ਜੂਨ ਜੁਲਾਈ 'ਚ ਹੀ, ਲੇਕਿਨ ਉਦੋਂ ਸਾਰਿਆਂ ਦਾ ਕੰਮ ਮੁਸ਼ਕਿਲ ਹੋ ਜਾਣਾ ਕਰਨਾ। ਤਾਂ ਮੇਰੀ ਇੱਕ ਬੇਨਤੀ ਸੀ ਵੀ ਆਪਾਂ ਜਿਹੜਾ ਅੱਧਾ ਕੰਮ ਹੋਣ ਵਾਲਾ, ਜਿਹੜਾ ਸਾਰਿਆਂ ਦਾ ਅਪ੍ਰੈਲ ਤੋਂ ਸਟਾਰਟ ਹੋ ਸਕਦਾ, ਤਾਂ ਉਹ ਆਪਾਂ ਅਪ੍ਰੈਲ ਤੋਂ ਸਟਾਰਟ ਕਰ ਦਈਏ, ਤਾਂ ਜੋ ਜਿਹੜਾ ਬੇਸਿਕ ਕੰਮ ਆ ਉਹ ਆਪਾਂ ਅਪ੍ਰੈਲ 'ਚ ਕਰ ਦਈਏ ਅੱਧਾ ਕੰਮ, ਔਰ ਜਿਹੜਾ ਅੱਧਾ ਕੰਮ ਰਹਿ ਜਾਊਗਾ ਉਹ ਮਈ ਜੂਨ ਜੁਲਾਈ 'ਚ ਹੀ ਹੋਣਾ, ਉਹ ਉਦੋਂ ਹੀ ਹੋ ਪਾਣਾ, ਉਹ ਉਦੋਂ ਹੀ ਕਰਾਂਗੇ ਆਪਾਂ। ਉਹ ਤੋਂ ਬਾਅਦ ਸੀ ਕਿ ਰਿਫੰਡ ਕਦੋਂ ਆਊਗਾ। ਰਿਫੰਡ ਵੀਰੇ ਆਉਂਦਿਆਂ ਨੂੰ ਆਪਣਾ ਅਗਸਤ ਤੋਂ ਸਤੰਬਰ ਤੱਕ ਦਾ ਸਮਾਂ ਲੱਗ ਜਾਣਾ, ਕਿਉਂਕਿ ਰਿਟਰਨ ਨੂੰ ਪ੍ਰੋਸੈਸ ਹੋਣਾ, ਸਾਰਾ ਕੁਝ ਹੋਣਾ, ਉਹ 'ਚ ਟਾਈਮ ਲੱਗੂਗਾ। ਡਿਪਾਰਟਮੈਂਟ ਦੇ ਵੱਲੋਂ, ਇਨਕਮ ਟੈਕਸ ਵੱਲੋਂ ਹੋਣਾ ਹੁੰਦਾ, ਉਹ ਉਦੋਂ ਹੋ ਜਾਊਗਾ। ਹੋਣ ਨੂੰ ਤਾਂ ਵੀਰੇ ਉਹ ਬਹੁਤ ਜਲਦੀ ਵੀ ਹੋ ਜਾਂਦਾ, ਪਰ ਜਿਵੇਂ ਜਿਹੜੇ ਰਿਟਰਨ ਜਿਨ੍ਹਾਂ 'ਚ ਰਿਫੰਡ ਘੱਟ ਹੁੰਦਾ ਉਹ ਬਹੁਤ ਜਲਦੀ ਹੋ ਜਾਂਦੇ ਨੇ। ਜਿਵੇਂ ਆਪਣੇ ਰਿਫੰਡ ਜ਼ਿਆਦਾ ਹੁੰਦੇ ਆ, ਹਨਾ, ਤਾਂ ਉਹਦੇ 'ਚ ਟਾਈਮ ਲੱਗਦਾ, ਉਹਨੂੰ ਪ੍ਰੋਸੈਸ ਕਰਨ ਦੇ ਵਿੱਚ, ਸਾਰਾ ਕਰਨ ਦੇ ਵਿੱਚ ਉਹ ਸਮਾਂ ਲੱਗਦਾ। ਤਾਂ ਉਹ ਪਰ ਡੈਫੀਨੇਟਲੀ ਆ ਜ਼ਰੂਰ ਜਾਊਗਾ ਸਭ ਦਾ। ਤਾਂ ਉਹ ਅਪਰੋਕਸੀਮੇਟ ਸਤੰਬਰ, ਅਗਸਤ, ਸਤੰਬਰ, ਅਕਤੂਬਰ ਐਦਾਂ ਆਊਗਾ। ਤਾਂ ਇਹ ਵੀ ਹੋ ਸਕਦਾ ਕਿਸੇ ਦਾ ਪਹਿਲਾਂ ਆ ਜਾਵੇ ਔਰ ਕਿਸੇ ਦਾ ਬਾਅਦ 'ਚੋਂ ਆਵੇ।
ਉਹ ਤੋਂ ਬਾਅਦ ਰੀਫੰਡ ਕਿੰਨਾ ਹੋਊ ਵੀਰੇ? ਜਿੰਨਾ ਤੁਹਾਡਾ ਟੈਕਸ ਕੱਟਿਆ ਗਿਆ, ਉਹ ਤਕਰੀਬਨ ਸਾਰਾ ਰੀਫੰਡ ਹੋ ਜਾਊਗਾ। ਜਿੰਨਾ ਵੀ ਕੱਟਿਆ ਗਿਆ, ਕਿਸੇ ਦਾ ਘੱਟ ਕੱਟਿਆ, ਕਿਸੇ ਦਾ ਵੱਧ ਕੱਟਿਆ, ਜਿੰਨਾ ਵੀ ਕੱਟਿਆ ਸਭ ਵਾਪਸ ਆ ਜਾਊਗਾ। ਔਰ ਕਈਆਂ ਦਾ ਇਹ ਹੋ ਸਕਦਾ ਨਾ ਕੱਟਿਆ ਹੋਵੇ, ਪਰ ਉਹ ਇਨਕਮ ਟੈਕਸ ਜਦੋਂ ਰਿਟਰਨ ਫਾਈਲ ਕਰਾਂਗੇ ਤਾਂ ਉਦੋਂ ਸਟੈਂਡ ਕਰੂਗਾ। ਉਹਨੂੰ ਜ਼ੀਰੋ ਦਿਖਾਉਣ ਲਈ ਵੀ ਸਾਰਾ ਪ੍ਰੋਸੈਸ ਉਹੀ ਰਹੂਗਾ, ਬਸ ਸਿਰਫ ਇਹ ਹੋਊਗਾ ਵੀ ਤੁਹਾਡਾ ਜ਼ੀਰੋ ਦਿਖਾ ਗਿਆ, ਆਪਾਂ ਰੀਫੰਡ ਕੁਛ ਨਹੀਂ ਲਵਾਂਗੇ, ਤਾਂ ਆਪਾਂ ਦਿੱਤਾ ਵੀ ਕੁਛ ਨਹੀਂ ਤੇ ਵਾਪਸ ਵੀ ਕੁਛ ਵੀ ਨਹੀਂ ਲਿਆ। ਪਰ ਜਿਨ੍ਹਾਂ ਦਾ ਕੱਟਿਆ ਗਿਆ ਉਹਨਾਂ ਦੇ ਵਾਪਸ ਆ ਜਾਣਗੇ, ਡੈਫੀਨੇਟਲੀ ਆ ਜਾਣਗੇ ਸਭ ਦੇ, ਉਹ ਮੇਰੀ ਜ਼ਿੰਮੇਵਾਰੀ ਰਹੂਗੀ। ਉਹ ਤੋਂ ਬਾਅਦ ਤੁਸੀਂ ਜਦੋਂ ਵੀ ਮੀਟਿੰਗ ਕਰਨਾ ਚਾਹੋ, ਕਿੱਥੇ ਵੀ, ਮੰਨ ਲਓ ਕਿਹੜਾ ਵੀ ਸਰਕਲ ਹੋਵੇ ਤੁਹਾਡਾ, ਸਰਕਲ ਲੈਵਲ ਤੇ ਤੁਸੀਂ ਜਦੋਂ 20, 30, 40, 50 ਜਾਣੇ ਅਗਰ ਇਕੱਠੇ ਹੋ ਸਕਦੇ ਹੋ ਤਾਂ ਤੁਸੀਂ ਇਕੱਠੇ ਹੋ ਜਾਓ, ਜਾਂ ਜਿੰਨੇ ਵੀ ਤੁਸੀਂ ਆਪਣੇ ਕੋਈ ਯੂਨੀਅਨ ਦਾ ਨੁਮਾਇੰਦਾ ਮਤਲਬ ਇਕੱਠਾ ਕਰ ਸਕਦਾ ਜਾਂ ਉਹ ਕੋਈ ਯੂਨੀਅਨ ਦਾ ਮੈਂਬਰ ਇਕੱਠੇ ਹੋ ਸਕਦੇ ਆ, ਉੱਥੇ ਤੁਸੀਂ, ਮੈਂ ਤੁਹਾਡੇ ਨਾਲ ਮੀਟਿੰਗ ਕਰ ਲਾਂ, ਤੁਸੀਂ ਆਪਣੇ ਅੱਗੇ ਸਾਥੀਆਂ ਨੂੰ ਅੱਗੇ ਆਪਣੇ ਆਪਣੇ ਐਂਡ ਤੇ ਕਨਵਿੰਸ ਕਰ ਦਿਓ, ਤਾਂ ਉਹ ਵੀ ਤੁਸੀਂ ਆਪਣੇ ਐਂਡ ਤੇ ਕਰ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ। ਤੁਸੀਂ ਮੇਰੇ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋ ਕਿਸੇ ਵੀ ਟਾਈਮ। ਤੁਹਾਨੂੰ ਮੈਂ ਨੰਬਰ ਤੁਹਾਡਾ ਮੈਂਸ਼ਨ ਕੀਤਾ ਹੋਇਆ ਇੱਥੇ, 99883 44156। ਤੁਸੀਂ ਇਹ ਮੇਰਾ ਨੰਬਰ ਆਪਣੇ ਜਿਹੜੇ ਤੁਹਾਡੇ ਗਰੁੱਪਸ ਬਣੇ ਹੋਏ ਆ ਆਲਰੇਡੀ ਤੁਹਾਡੇ ਸਟਾਫ ਦੇ ਸਾਰਿਆਂ ਦੇ ਆਪਣੇ ਡਿਵੀਜ਼ਨ ਲੈਵਲ ਤੇ ਜਾਂ ਸਰਕਲ ਲੈਵਲ ਤੇ, ਤੁਸੀਂ ਮੈਨੂੰ ਉਹਦੇ 'ਚ ਐਡ ਕਰ ਦਿਓ ਤਾਂ ਜੋ ਆਪਾਂ ਜਿਹੜੀ ਕੁਐਰੀਜ਼ ਨੇ ਉਹਨਾਂ ਦੀਆਂ ਐਡਰੈਸ ਕਰ ਸਕੀਏ। ਬਾਕੀ ਮੀਟਿੰਗ ਲਈ ਤੁਸੀਂ ਮੈਨੂੰ ਕਦੋਂ ਵੀ ਦੱਸ ਸਕਦੇ ਹੋ, ਮੈਂ ਤੁਹਾਡੇ ਕੋਲ ਆ ਜਾਊਂਗਾ, ਕਿਉਂਕਿ ਇੰਡੀਵਿਜੂਅਲੀ ਤੁਹਾਨੂੰ ਸਾਰਿਆਂ ਨੂੰ ਐਵੇਂ ਮਿਲ ਪਾਉਣਾ ਜਾਂ ਤੁਸੀਂ ਮੈਨੂੰ ਮਿਲੋ ਜਾਂ ਮੈਂ ਤੁਹਾਨੂੰ ਇਕੱਲੇ ਇਕੱਲੇ ਨੂੰ ਮਿਲਾਂ ਤਾਂ ਉਹ ਬਹੁਤ ਪੋਸੀਬਲ ਨਹੀਂ ਹੋ ਪਾਊਗਾ, ਕਿਸੇ ਵੀ ਤਰੀਕੇ ਨਾਲ ਬਹੁਤ ਮੁਸ਼ਕਿਲ ਹੋ ਜਾਊਗਾ ਉਹ। ਤਾਂ ਉਹ ਤੁਸੀਂ ਇੱਕ ਕੋਸ਼ਿਸ਼ ਆਪਾਂ ਇਹ ਕਰ ਸਕਦੇ ਹਾਂ ਵੀ ਆਪਾਂ ਤੁਹਾਨੂੰ ਇਕੱਠੇ ਤੁਹਾਡੇ ਮਤਲਬ ਸਾਰੇ ਸਟਾਫ ਨੂੰ, ਜਿਹੜੇ ਸਾਥੀ ਨੇ ਤੁਹਾਡੇ, ਉਹਨਾਂ ਨੂੰ ਮੈਂ ਇਕੱਠਿਆਂ ਨੂੰ ਮਿਲ ਲੂੰਗਾ ਤੇ ਇਕੱਠਿਆਂ ਨੂੰ ਤੁਹਾਡੇ ਕੁਐਰੀਜ਼ ਐਡਰੈਸ ਕਰ ਦੂੰਗਾ ਔਰ ਸਮਝਾ ਦੂੰਗਾ ਵੀ ਆਪਾਂ ਕਿਵੇਂ ਕੰਮ ਕਰਨਾ ਔਰ ਇਹਨੇ ਕਿਵੇਂ ਹੋਣਾ। ਸੋ don't worry, ਇਹ ਮੇਰੀ ਜ਼ਿੰਮੇਵਾਰੀ ਰਹੂਗੀ, ਬੇਫਿਕਰ ਰਹਿ ਕੇ ਤੁਸੀਂ ਮੇਰੇ ਤੇ ਭਰੋਸਾ ਕਰ ਸਕਦੇ ਹੋ। ਜਾਂ ਮੈਨੂੰ ਵੀ ਤੁਸੀਂ ਮਿਲਣਾ ਤਾਂ ਮੈਂ ਅਮਲੋਹ ਦਾ ਰਹਿਣ ਵਾਲਾ ਵੀਰੇ, ਤੁਸੀਂ ਕਿਸੇ ਵੀ ਟਾਈਮ ਆ ਕੇ ਮੈਨੂੰ ਮਿਲ ਸਕਦੇ ਹੋ। Thank you.